ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਤੇ ਦੋਸਤੋ ਤੇ ਦੋਸਤ ਆਇਓ ਤੁਸੀਂ ਸਾਰੇ ਠੀਕ ਠਾਕ ਹੋ ਕੇ ਤੇ ਅਸੀਂ ਵਿਸ਼ਾਲ ਮਸ਼ੀਨ ਨੂੰ ਮਸ਼ੀਨ ਨੂੰ ਗੇੜਾ ਪਾ ਦਿਆ ਤੇ
ਅੱਜ ਵੀਰ ਜੀ ਪਾਤਾ ਗੇੜਾ, ਹੋ ਗਈ complete. ਇਹ ਇਹ ਚੈੱਕ ਕਰਨ ਦਾ ਆ ਜੇ ਕਿਤੇ ਆਵਾਜ਼ ਆਉਂਦੀ ਕੋਈ ਜਾਂ ਕਿੱਦਾਂ, ਤੇ ਗੇੜਾ ਅੱਜ ਪਾਤਾ ਵਾ। ਆਹ ਹਾਲੇ ਸਟਾਕ ਵਾਕਰਾਂ ਦੀ ਆਵਾਜ਼ ਆ ਜਿਹੜੀ, ਇਹ ਹਟ ਜੂਗੀ, ਉਹ ਵੀ ਗੁੜਕੇ ਨਵੇਂ ਕੀਤੇ ਆ। ਫੋਰਮੈਨ ਸਾਡੇ ਪੈ ਗਏ ਨੇ, ਇਹਦੀ ਹਲੇ ਚੈਨ ਪੈਣ ਵਾਲੀ ਆ। ਇਹਦੇ ਹਲੇ ਇੱਧਰੋਂ ਹੋ ਕੇ ਤੇ ਫੇਰ ਇੱਧਰ ਹੁੰਨੇ ਆ। ਅਸੀਂ ਕਿਹਾ ਇੱਕ complete ਕਰ ਲਈਏ ਤੇ ਫੇਰ ਇਹਨੂੰ ਲਾ ਦਾਂਗੇ ਤੇ ਫੇਰ ਦੂਜੇ ਬੰਨੇ ਹੁੰਨੇ ਆ।
ਦੇਖਦੀ ਨੂੰ ਆਤੀ ਜਿਹੜੀ ਆਪਣਾ ਮੇਰੀ ਤੀਪ ਹੈ।
ਉੱਚੀ ਬੋਲਣਾ ਤੀਪ ਹੈ ਵੀਰ ਜੀ, ਤੀਪ ਆ।
ਤੇ ਦੋਸਤੋ ਜਿਹੜੀ ਆ ਤੀਪ ਕਿਸੇ ਨੂੰ ਤੇਲ ਮਾਰਨ ਦੇ ਤੇ ਆਹ ਜਿਹੜੀ ਕਿਸੇ ਮਸ਼ੀਨ ਨੂੰ ਪਾਉਣੀ ਹੈ।
ਜਿਹੜਾ ਇੱਥੇ ਸਮਾਨ ਹੈ ਨਾ, ਮੈਂ ਕਵਾੜ
ਇਹ ਤੁਸੀਂ ਤੁਸੀਂ ਦੇਖ ਸਕਦੇ ਜਿਹੜੇ ਸਾਡੇ ਆਪਣਾ ਸਾਡੇ ਇੱਥੇ ਪੱਠੇ ਆ,
ਹਾਂ ਘਰੇ ਪਈ ਆਉਂਦੀ ਹੁਣ। ਆਹ ਕੋਈ ਤੋਤੇ ਨਹੀਂ ਦਾ ਇੱਥੇ ਤੁਹਾਨੂੰ ਪਤਾ ਭਾਈ ਤੁਰੇ ਹੀ ਫਿਰਦੇ ਆ। ਆਹ ਲੈ ਜਾਓ, ਮੈਂ ਕਿਹਾ ਨਹੀਂ, ਇਹ ਕਿੱਦਾਂ ਕਰੋ, ਕਿੱਥੇ ਕੰਮ ਆਉਣੇ ਆ। ਅਬੇ ਵਿਹਲੇ ਹੋ ਗਏ, ਚਲੋ ਸਾਨੂੰ ਫੇਰ ਕਰਾਂ ਚਲੋ।
ਥ੍ਰੈਸ਼ਰ ਵਿੱਚ ਆਪਣਾ ਕਣਕ ਵਾਲੇ ਕੱਢਤੇ ਤੇ ਕਿਸੇ ਨੂੰ ਦੂਜੇ ਪਾ ਤੇ ਆਪਣਾ ਝੋਨੇ ਵਾਲੇ, ਤਾਂ ਜਿਹੜੇ ਕਣਕ ਵਾਲੇ ਥ੍ਰੈਸ਼ਰ ਦਾ ਕੱਢਤੇ ਸੀ ਤੁਸੀਂ ਦੇਖ ਸਕਦੇ, ਤਾਂ ਵੀ ਜਿਹੜੇ ਕਣਕ ਵਾਲੇ ਸੀ ਕੱਢਤੇ ਆ। ਔਰ ਤੁਸੀਂ ਦੇਖ ਸਕਦੇ ਬਾਕੀ ਵਗੈਰਾ ਸਾਮਾਨ ਸਮਾਨ ਪਿਆ ਹੋਇਆ ਇੱਥੇ।
ਤੋ ਗਾਇਸ, ਜਦੋਂ ਇਹ ਸਾਰੀ ਸਫਾਈ ਹੋ ਜੂਗੀ, ਉਦੋਂ ਮੈਂ ਤੈਨੂੰ ਉਦੋਂ ਤੋਂ ਬਾਅਦ ਤੁਹਾਨੂੰ ਦਿਖਾਉਂਦਾ ਕਿ ਮੈਂ ਕਿਸ ਤਰ੍ਹਾਂ ਲੱਗਣ ਤੁਹਾਡਾ ਸ਼ੈੱਡ, ਉਹ ਸਾਰੀ ਸਫਾਈ ਹੋ ਜੂਗੀ।
ਕਿੰਨੇ ਜਣੇ ਬੰਦੇ ਆ? ਗੋਪੀ ਬਾਗ। ਗੋਪੀ, ਗੋਪੀ ਨੂੰ ਯਾਰ ਪੁੱਛ ਲਈਏ। ਆਵੇ ਸਮਰ, ਬਰਗਰ ਖਾਣਾ ਹੀ ਨਾ?
ਹੂੰ।
ਹੈ?
ਹੂੰ।
ਬਰਗਰ ਤੇ ਹੋਰ?
ਹੂੰ।
ਠੀਕ ਹੈ, ਕੋਲਡ ਡਰਿੰਕ?
ਹੂੰ।
ਠੀਕ ਆ।
ਹੂੰ।
ਚਲ ਠੀਕ ਹੈ। ਗੋਪੀ ਓਏ, ਦੱਸ ਕੀ ਖਾਣਾ ਇਹਨਾਂ ਨੇ? ਬਰਗਰ ਖਾਣੇ ਹੈ?
ਉਸ ਮੁੰਡੇ ਚ ਤਾਂ ਅੱਜ ਜਿਹੜੇ ਵੱਡੇ ਆ ਤੇ ਜਿਹੜੇ ਮੇਰੇ ਮੁੰਡੇ ਆ ਚੋਰ, ਤੁਸੀਂ ਦੇਖ ਸਕਦੇ ਜੀ, ਇਹਨਾਂ ਦਾ ਅੱਜ ਵੱਡੇ ਆ। ਤੇ ਕਹਿੰਦੇ ਮੇਰੇ ਤੋਂ ਪੁੱਛਣ ਦੇ ਕੀ ਖਾਣਾ ਹੈ, ਤੇ ਮੈਂ ਦੱਸਦੇ ਆ। ਜਿਹੜੀ ਆ ਇੱਥੋਂ ਜਿਹੜੀ ਸਫਾਈ ਹੋ ਚੁੱਕੀ ਆ, ਹੁਣ ਤਾਂ ਥੋੜਾ ਇੱਥੇ ਇੱਥੇ ਸਫਾਈ ਕਰਨ ਦੇ ਤੇ ਇੱਕ ਉੱਥੇ ਸਫਾਈ ਹੁੰਦੀ ਆ।
ਗਰਾਰਾ ਅਸੀਂ ਰੱਖਿਆ, ਮੈਨੂੰ ਪਤਾ ਨਹੀਂ ਕਿੱਥੇ ਆ।
ਹੂੰ। ਇੱਥੋਂ ਕਾ ਸਾਰਾ ਸਾਰਾ ਇਕੱਠਾ ਕਰਕੇ ਸੁਣੋ, ਇਹ ਉਧਰ ਉਧਰ I think ਮਾਂਜਾ ਮਾਰਨ ਜਾਂਦੇ ਆ।
ਓਏ ਪਤਾ ਉਹ ਮਾਰ ਤੂੰ ਆ ਥੱਲੇ ਮਾਰ ਕੇ ਲਿਆ। ਹੈਂ? ਇਹ ਤੇਰਾਂ ਦਾ ਨਟ ਲੱਗਣਾ ਨਾ ਇਹਨੂੰ। ਨਟ ਲੱਗਣਾ, ਢਿੱਲੀ ਲੱਗਣੀ ਆ। ਆ ਢਿੱਲੀ ਲਾ ਦਾਂਗੇ।
ਆ ਕੀ ਆ?
ਚੁੱਕ ਲੈ ਪੁੱਤਾ, ਬੁੱਟ ਚੁੱਕ।
ਪਾਪਾ, ਆ ਕੀ ਇਕੱਠੇ ਕਰਦੇ ਆ? ਨਟ ਦਿਓ। ਕੱਲ੍ਹ ਥੋੜੇ ਨਟ ਇੱਥੇ ਡਿੱਗੇ ਪਏ ਮਿਲੇ ਤੇ ਮੈਨੂੰ ਦੇ ਦਿੱਤੇ ਇਹਨਾਂ ਨੇ। ਪਾਪਾ ਜੀ, ਪਾਪਾ, ਆਹ ਨਟ ਫੜ ਲਓ, ਥੱਲੇ ਡਿੱਗੇ ਸੀ।
ਆਹ ਦੇ ਦੇ ਮੈਨੂੰ।
ਮੈਂ ਥੱਲੇ ਡਿੱਗੇ ਸੀ ਆ।
ਯਾਰ।
ਤੇ ਦੋਸਤੋ, ਮੈਂ ਪਾਪਾ ਨੂੰ ਫੜਾ ਤੇ ਸਾਰੇ ਨਟ। ਆ ਸੀ ਤੇ ਆਪਣਾ।
ਆ ਮੁੱਛ ਲਾਉਣੀ ਆ, ਟੁੱਟੀ ਆ ਇਹ। ਠੀਕ ਹੈ, ਫਿਰ ਲਾ ਲਓ, ਇਹ ਲਾਉਣੀ। ਗੋਪੀ ਉਧਰੋਂ।